ਵੀ ਜਿਹਨੂੰ ਬਹੁਤਾ ਧਨ ਚਾਹੀਦਾ ਨਾ ਜੀ, ਤੇ ਤੂੰ ਪੀਰਾਂ ਦੇ ਚਾਦਰ ਪਾਇਆ ਕਰ।
ਹੂੰ
ਉਹ ਸਾਡੇ ਇਲਾਕੇ ਵਿੱਚ ਅੰਮ੍ਰਿਤਸਰ ਦੇ ਵਿੱਚ ਲੋਕ ਜਿੱਦਾਂ ਪੀਰਾਂ ਫਕੀਰਾਂ ਨੂੰ ਬਹੁਤ ਮੰਨਦੇ ਸੀ।
ਅੱਛਾ।
ਤੇ ਸਾਡੇ ਮਨ ਵਿੱਚ ਜਿਵੇਂ ਲਾਲਚ ਹੁੰਦਾ ਵੀ ਅਸੀਂ ਪੀਰਾਂ ਦੇ ਚਾਦਰ ਪਾਉਣੀ ਸ਼ੁਰੂ ਕਰ ਦਿੱਤੀ ਤੇ ਉੱਥੋਂ ਫਿਰ ਇੱਦਾਂ ਲੱਗਾ ਵੀ ਹਾਂ ਕੰਮ ਚੱਲ ਰਿਹਾ ਹੈ, ਵੀ ਬਹੁਤ ਧਨ ਆ ਰਿਹਾ ਹੈ।
ਹੂੰ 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 ਹੂੰ
ਅਗਲੇ ਹਫ਼ਤੇ ਫੇਰ ਚਾਦਰ ਪਾ ਦੇਣੀ ਉਹਦੇ 'ਤੇ।
ਹੂੰ
ਫਿਰ ਇਸ ਤਰ੍ਹਾਂ ਜਿੰਨਾ ਕੋਲ ਮੈਂ ਐਨਕਾਂ ਦਾ ਕੰਮ ਕਰਦਾ ਸੀ, ਉਹਨਾਂ ਦਾ ਨਾਮ ਹੀ ਭਾਈ ਰਾਜਨ ਸਿੰਘ ਜੀ।
ਹੂੰ
ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਬਾਬਾ ਦੀਪ ਸਿੰਘ ਜੀ ਦਾ ਦਰ ਉੱਥੇ ਜਾਇਆ ਕਰੋ।
ਹੂੰ
ਮੈਂ ਉਹਨਾਂ ਦੇ ਬਚਨ ਸੱਤ ਮੰਨ ਕੇ ਤੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਣਾ ਸ਼ੁਰੂ ਕਰ ਦਿੱਤਾ।
ਹੂੰ
ਜਿਵੇਂ ਇੱਥੇ ਥੋੜ੍ਹਾ ਜਿਹਾ ਰੁਕ ਕੇ ਮੈਂ ਵਿਚਾਰ ਨੂੰ ਬਦਲਦਾ।
ਹਾਂਜੀ।
ਇਹ ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਵੀ ਚੁਪਹਿਰਾ ਸਾਹਿਬ ਨਹੀਂ ਕੱਟਣਾ ਚਾਹੀਦਾ, ਵੀ ਇਹ ਮਰਿਆਦਾ ਵਿੱਚ ਨਹੀਂ।
ਹੂੰ ਹੂੰ
ਅਤੇ ਉਹ ਸਮਿਆਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਲੋਕ ਬਾਣੀ ਪੜ੍ਹਦੇ ਸੀ ਐਤਵਾਰ, ਜਿਹਨੂੰ ਚੁਪਹਿਰਾ ਕਹਿੰਦੇ।
ਹਾਂ, ਮੈਂ ਇਹ ਸਵਾਲ ਵੀ ਪੁੱਛਣਾ ਸੀ ਵੀ ਅੱਜ ਕੱਲ੍ਹ ਚੁਪਹਿਰਿਆਂ ਦਾ ਬੜਾ ਰੁਝਾਨ ਚੱਲਿਆ ਹੋਇਆ, ਕਈ ਇਹਨੂੰ ਇਹ ਵੀ ਨਿੰਦ ਵੀ ਰਹੇ ਨੇ ਵੀ ਆਪਾਂ ਦੁਨਿਆਵੀ ਮੰਗਾਂ ਦੇ ਲਈ ਤੁਸੀਂ ਚੁਪਹਿਰੇ ਪੜ੍ਹ ਰਹੇ ਹੋ, ਠੀਕ ਹੈ ਜੀ, ਅਤੇ ਇੱਦਾਂ ਨਹੀਂ ਹੋਣਾ ਚਾਹੀਦਾ, ਠੀਕ ਹੈ, ਕਈ ਇਹਨੂੰ ਸਲਾਹ ਵੀ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਦੇਖੋ ਜੀ, ਜਦੋਂ ਬਾਬਾ ਫਰੀਦ ਜੀ ਦੀ ਮਾਤਾ ਨੇ ਉਸ ਨੂੰ ਲਾਇਆ ਅੱਲਾ ਦੀ ਇਬਾਦਤ 'ਤੇ, ਵੀ ਉਹਨਾਂ ਨੇ ਆਖਿਆ ਵੀ ਅੱਲਾ ਘੀ ਸ਼ੱਕਰ ਦਿੰਦਾ ਹੈ, ਅਤੇ ਮਾਤਾ ਨੇ ਰੋਜ਼ ਰੱਖ ਦੇਣੀ।
ਜੀ। ਹੂੰ
ਅਤੇ ਇੱਕ ਦਿਨ ਮਾਤਾ ਰੱਖਣਾ ਭੁੱਲ ਗਈ, ਉਹ ਮਾਲਕ ਨੇ ਉਹਨੂੰ ਅੰਦਰੋਂ ਰਸ ਦੇ ਦਿੱਤਾ।
ਹਾਂ। ਹੂੰ
ਇੱਕ ਮਾਤਾ ਨੇ ਲਾਲਚ ਦੇ ਕੇ ਲਾਇਆ ਨਾ।
ਹੂੰ ਹੂੰ
ਇਸੇ ਤਰ੍ਹਾਂ ਜਿੰਨੇ ਵੀ ਗੁਰਸਿੱਖ ਨੇ, ਗੁਰਮੁਖ ਜਨ ਨੇ, ਉਹ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦੁਨਿਆਵੀ ਲਾਲਚ ਦੇ ਕੇ ਵੀ ਬਾਣੀ ਪੜ੍ਹਨ ਨੂੰ ਲਾਉਂਦੇ ਨੇ। ਗੁਰੂ ਘਰ ਜਾਣਗੇ, ਕੋਈ ਜੋੜਿਆਂ ਦੀ ਸੇਵਾ ਕਰੇਗਾ, ਕੋਈ ਜਲ ਵਰਤਾਉਣ ਦੀ ਸੇਵਾ ਕਰੇਗਾ। ਯਾਨੀ ਪਹਿਲਾ ਸਟੈਪ ਜਿਹੜਾ ਸਾਡਾ ਸੇਵਾ ਹੀ ਹੈ, ਠੀਕ ਹੈ।
ਹੂੰ
ਅਤੇ ਸੇਵਾ ਕਰਨ ਦੇ ਨਾਲ ਜਿਵੇਂ ਸਾਡੇ ਸਤਿਕਾਰਯੋਗ ਟੀਚਰ ਭਾਈ ਸੇਵਾ ਸਿੰਘ ਤਰਮਾਲਾ ਜੀ, ਉਹਨਾਂ ਦੀ ਵੀ ਵਿਚਾਰ ਆ ਵੀ ਜਦੋਂ ਆਪਾਂ ਸੇਵਾ ਕਰਦੇ ਨਾ, ਸੇਵਾ ਕਰਨ ਦੇ ਨਾਲ ਦੂਜੇ ਦੀ ਦ੍ਰਿਸ਼ਟੀ ਸਾਡੇ 'ਤੇ ਪੈਂਦੀ ਵੀ ਦੇਖੋ ਵੀ ਇੱਡਾ ਵੱਡਾ ਆਦਮੀ, ਇੰਨਾ ਇਹਦੇ ਕੋਲ ਪੈਸਾ ਧਨ, ਅਤੇ ਇਹ ਜੋੜਿਆਂ ਦੀ ਸੇਵਾ ਕਰ ਰਿਹਾ ਹੈ, ਇਹ ਲੰਗਰ ਦੀ ਸੇਵਾ ਕਰ ਰਿਹਾ ਹੈ, ਇਹ ਜੂਠੇ ਬਰਤਨ ਮਾਂਜ ਰਿਹਾ ਹੈ। ਉਹਦੇ ਨਾਲ ਮਨ ਨਿਰਮਲ ਹੁੰਦਾ ਹੈ। ਇਹ ਯਾਨੀ ਕਿ ਪਹਿਲਾ ਸਟੈਪ ਹੈ ਯਾਨੀ ਕਿ ਇਸ ਕਰਕੇ ਚੁਪਹਿਰਾ ਕਰਨਾ ਕੋਈ ਮਾੜੀ ਗੱਲ ਨਹੀਂ। ਬਾਣੀ ਪੜ੍ਹਦੇ, ਮਹਾਰਾਜ ਦੀ ਸੇਵਾ ਕਰਦੇ ਆ। ਅਤੇ ਆਹ ਤੁਹਾਡੇ ਸਾਹਮਣੇ ਸ਼ਖਸ ਜਿਹਦੇ ਤੁਸੀਂ ਮਹਾਰਾਜ ਦੀ ਕਿਰਪਾ ਨਾਲ ਸਮਾਂ ਦਿੱਤਾ ਜਿਹੜਾ, ਅਤੇ ਉਹ ਵੀ ਦੇਖ ਲਓ ਵੀ ਇਹ ਚੁਪਹਿਰੇ ਅਸੀਂ ਕੱਟੇ ਆ।
ਹੂੰ ਅੱਛਾ, ਪਹਿਲਾਂ ਤੁਸੀਂ ਚੁਪਹਿਰੇ ਕੱਟੇ ਦੁਨਿਆਵੀ ਮੰਗਾਂ ਦੇ ਲਈ ਜਾਂ ਕਹਿ ਲਓ ਕੰਮਾਂ ਦੇ ਲਈ, ਹੌਲੀ ਹੌਲੀ ਬਾਣੀ ਪੜ੍ਹਨ ਲੱਗੇ ਅਤੇ ਜ਼ਿੰਦਗੀ ਬਦਲ ਗਈ।
ਬਿਲਕੁਲ ਬਿਲਕੁਲ। ਅਤੇ ਫਿਰ ਹੀ ਹੌਲੀ ਹੌਲੀ ਲਾਗ ਲੱਗਦੀ, ਬਾਣੀ ਪੜ੍ਹਨ ਲੱਗ, ਜ਼ਿੰਦਗੀ ਬਦਲ ਗਈ।
ਅੱਛਾ, ਪਹਿਲਾਂ ਘਰ 'ਚ ਅੰਮ੍ਰਿਤ ਕਿਸੇ ਨੇ ਹੋਰ ਵੀ ਛਕਿਆ ਹੋਇਆ ਸੀ ਜਾਂ?
ਬਿਲਕੁਲ ਨਹੀਂ ਜੀ, ਸਿਰਫ ਸਾਡੇ ਦਾਦੀ ਜੀ ਗੁਰਦੁਆਰਾ ਸਾਹਿਬ ਜਾਂਦੇ ਸੀ, ਮਗਰ ਉਹ ਵੀ ਤ੍ਰੈ ਗੁਣਾਂ ਦੇ ਵਿੱਚ ਹੀ ਬਾਣੀ ਪੜ੍ਹਦੇ ਸੀ।
ਹੂੰ ਹੂੰ
ਅਤੇ ਸਾਨੂੰ ਐਸੀ ਸਤਿਕਾਰਯੋਗ ਹਸਤੀ ਮਿਲੀ ਭਾਈ ਸੇਵਾ ਸਿੰਘ ਜੀ ਤਰਮਾਲਾ, ਦੋ ਹਜ਼ਾਰ ਅੱਠ ਦੇ ਵਿੱਚ ਸਾਡੇ ਅੰਮ੍ਰਿਤਸਰ 'ਚ ਗੁਰਦੁਆਰਾ ਮਾਲ ਮੰਡੀ ਸਾਹਿਬ ਵਿਖੇ ਆਏ।
ਹੂੰ ਹੂੰ
ਅਤੇ ਉਹਨਾਂ ਗੁਰਮੁਖਾਂ ਨੇ ਜਦੋਂ ਅਸੀਂ ਉਹਨਾਂ ਦੀ ਵਿਚਾਰ ਸੁਣੀ, ਉਹਨਾਂ ਦੀ ਵਿਚਾਰ ਸੁਣ ਕੇ ਬੜਾ ਪ੍ਰਭਾਵਿਤ ਹੋਏ ਅਤੇ ਉਹਨਾਂ ਨੇ ਆਖਿਆ ਫਿਰ ਸਾਨੂੰ ਵੀ ਤੁਸੀਂ ਸੱਚੀ ਸੰਗਤ ਵਿੱਚ ਆਓ।
ਹੂੰ ਹੂੰ
ਅਤੇ ਅਸੀਂ ਆਖਿਆ ਵੀ ਅਸੀਂ ਸ਼ਹੀਦਾਂ ਸਾਹਿਬ ਜਾਂਦੇ ਹਾਂ ਜਾਂ ਕਦੀ ਕਦੀ ਕਿਸੇ ਰੱਬ ਦੇ ਪਿਆਰਿਆਂ ਦਾ ਦੀਵਾਨ ਵੀ ਸੁਣ ਲਿਆ, ਵੀ ਇਹ ਸੱਚੀ ਸੰਗਤ ਨਹੀਂ ਹੈ।
ਹੂੰ
ਅਤੇ ਫਿਰ ਉਹਨਾਂ ਨਾਲ ਗੁਰਮੁਖ ਸੀ ਇੱਕ ਪ੍ਰੋਫੈਸਰ ਜੋਲੀ, ਸੁਰਿੰਦਰ ਸਿੰਘ ਜੋਲੀ, ਅੰਮ੍ਰਿਤਸਰ ਯੂਨੀਵਰਸਿਟੀ ਗੁਰੂ ਨਾਨਕ ਦੇਵ ਜੀ ਦੇ, ਉਹ ਵੀ ਭਾਈ ਸਾਹਿਬ ਦੇ ਨਾਲ ਜੁੜੇ ਸੀ।
ਹੂੰ ਹੂੰ ਹੂੰ
ਤੇ ਉਹਨਾਂ ਨੇ ਆਖਿਆ ਵੀ ਸੱਚੀ ਸੰਗਤ ਉਹ ਆ ਜਿੱਥੇ ਨਾਮ ਤੇ ਸੱਚ ਦੀ ਮਹਿਮਾ ਹੈ, ਕਿਸੇ ਦੀ ਨਿੰਦਿਆ ਨਹੀਂ ਹੋ ਰਹੀ, ਕਿਸੇ ਆਕਾਰ ਦੀ ਗੱਲ ਨਹੀਂ ਕੀਤੀ ਜਾਂਦੀ।
ਹੂੰ
ਤੇ ਫਿਰ ਭਾਈ ਸਾਹਿਬ ਉਹਨਾਂ ਨੇ ਜਦੋਂ ਸੱਚੀ ਸੰਗਤ ਬਾਰੇ ਦੱਸਿਆ ਤੇ ਫਿਰ ਦਾਸ ਨੂੰ ਮੌਕਾ ਮਿਲਿਆ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਬ੍ਰਹਮ ਗਿਆਨ ਕੇਂਦਰ ਵਿੱਚ ਦੋ ਹਜ਼ਾਰ ਅੱਠ ਵਿੱਚ ਪਹਿਲਾ ਕੈਂਪ ਲਾਉਣ ਦਾ।
ਹੂੰ
ਤੇ ਉਸ ਕੈਂਪ ਵਿੱਚੋਂ ਫਿਰ ਅਧਿਆਤਮਿਕ ਰਸਤਾ ਮਿਲਿਆ। ਨਹੀਂ ਤੇ ਬਾਣੀ ਤਾਂ ਪੜ੍ਹਦੇ ਪਿਆਰ ਨਾਲ, ਗੁਰੂ ਸਾਹਿਬ ਦੇ ਦਰਸ਼ਨ ਵੀ ਕਰਦੇ ਸੀ।
ਹੂੰ
ਜਿਵੇਂ ਕਿਸੇ ਗੁਰਸਿੱਖ ਨੇ ਕਹਿਣਾ ਵੀ ਇਹ ਗੁਰਦੁਆਰੇ ਡਿਊਟੀ ਵੀ ਕੀਤੀ ਥੋੜ੍ਹਾ ਸਮਾਂ, ਦੋ ਤਿੰਨ ਸਾਲ, ਉਹਨਾਂ ਆਖਿਆ ਵੀ ਇਹ ਗੁਰਦੁਆਰੇ ਡਿਊਟੀ ਕਰਕੇ ਤਾਂ ਤੁਸੀਂ ਤਨਖਾਹ ਲੈਂਦੇ ਜੇ, ਤੁਹਾਡਾ ਆਪਣਾ ਨਿਤਨੇਮ ਕੀ ਹੈ?
ਹੂੰ ਅੱਛਾ।
ਫਿਰ ਦੋ ਵਾਰੀ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ, ਦੋ ਵਾਰੀ ਰਹਿਰਾਸ ਸਾਹਿਬ ਕਰਨੀ ਸ਼ੁਰੂ ਕਰ ਦਿੱਤੀ।
ਹੂੰ
ਤੇ ਇੱਦਾਂ ਯਾਨੀ ਕਿ ਬਾਣੀ ਜ਼ਰੂਰ ਪੜ੍ਹਦੇ ਰਹੇ, ਪੁੰਨ ਇਕੱਠੇ ਹੁੰਦੇ ਰਹੇ, ਕਿਉਂਕਿ ਪੁੰਨਾਂ ਇਕੱਠਾ ਕਰਨ ਕਰਕੇ ਹੀ ਸੱਚੀ ਸੰਗਤ ਮਿਲਦੀ। ਤੇ ਫਿਰ ਐਸੇ ਗੁਰਸਿੱਖਾਂ ਦੇ ਨਾਲ ਮਿਲਾਪ ਹੋਇਆ ਭਾਈ ਸਾਹਿਬ ਭਾਈ ਸੇਵਾ ਸਿੰਘ ਤਰਮਾਲਾ ਜੀ ਨੇ, ਜਿਨ੍ਹਾਂ ਨੇ ਇਹ ਅਧਿਆਤਮਿਕ ਰਸਤਾ ਧਾਤ ਦਾ ਮਾਰਗ ਛਡਾ ਕੇ ਜੋ ਲਿਵ ਦੇ ਮਾਰਗ ਤੇ ਤੁਰਨਾ ਜਿਵੇਂ ਗੁਰੂ ਦੇ ਆਸ਼ੇ ਮੁਤਾਬਕ ਸਿਖਾਇਆ
ਮੈਂ ਧਾਤ ਤੇ ਲਿਵ ਦੇ ਮਾਰਗ ਤੋਂ ਉਹਨਾਂ ਬਾਰੇ ਉਹਦੇ ਬਾਰੇ ਵੀ ਗੱਲ ਕਰੂੰਗਾ।
ਜੀ।
ਕੀ ਐਸਾ ਤੁਸੀਂ ਦੇਖ ਲਿਆ, ਕੀ ਐਸਾ ਪਾ ਲਿਆ ਕਿ ਤੁਹਾਡੀ ਜ਼ਿੰਦਗੀ ਬਦਲ ਗਈ? ਉੱਥੇ ਮੋਗੇ ਜਾ ਕੇ ਵੀ ਤੁਹਾਨੂੰ ਕੀ ਮਿਲਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਮੋਗੇ ਮਹਾਂਪੁਰਖਾਂ ਨੇ ਸਿਮਰਨ ਦੀ ਜੁਗਤ ਦੱਸੀ। ਜਿਵੇਂ ਸਿਮਰਨ ਤਾਂ ਆਪਾਂ ਪਹਿਲਾਂ ਵੀ ਕਰਦੇ ਸੀ, ਹਾਂਜੀ, ਜਿਵੇਂ ਆਪਾਂ ਗੁਰਦੁਆਰਿਆਂ 'ਚ satnam Waheguru ਜਪਾਇਆ ਜਾਂਦਾ ਜਾਂ ਲਗਾਤਾਰ Waheguru Waheguru, ਜਾਂ ਜਿਵੇਂ ਤੁਸੀਂ ਟਿਊਨ ਦੱਸ ਰਹੇ ਸੀ ਤੇ
ਹੂੰ ਹੂੰ ਬਿਲਕੁਲ, Waheguru. ਹਾਂ, ਮੈਂ ਉਹੀ ਕਹਿ ਰਿਹਾ ਵੀ satnam Waheguru ਵੀ ਜਪਦੇ ਆ, ਪਰ ਉਹ ਕਿਹੜੀ ਜੁਗਤ ਉਹਨਾਂ ਨੇ ਜਿਹੜੀ ਦੱਸੀ ਉਹਦਾ ਕੀ ਫਰਕ ਸੀ? ਕੀ ਉਹ ਸਹੀ ਆ ਜਾਂ ਜਿਹੜੀਆਂ ਪਹਿਲਾਂ ਜਪਦੇ ਸੀ ਉਹ ਸਹੀ ਨੇ?
ਹਾਂਜੀ। ਦੇਖੋ ਜੀ, ਗੁਰਬਾਣੀ ਦੇ ਵਿੱਚ ਤਾਂ ਲਿਖਿਆ ਹੈ ਸਵਾਸ ਗਿਰਾਸ, ਹਰ ਧਿਆਵੋ ਸਾਸ ਗਿਰਾਸ, ਹੋਏ ਅਚਿੰਤ ਬਸੇ ਸੁਖ ਨਾਲ, ਸਾਸ ਗਿਰਾਸ ਹਰ ਨਾਮ ਸਮਾਲ।
ਹੂੰ
ਤੇ ਕਈ ਇਹਦੇ ਅਰਥ ਇਹ ਵੀ ਲੈ ਲੈਂਦੇ, ਕਹਿੰਦੇ ਜੀ ਜਿਹੜੇ ਗਰਾਸ ਤੇ ਉਹ ਗਰਾਈਆਂ ਨੂੰ ਕਿਹਾ ਏ ਵੀ ਗਰਾਈਆਂ ਖਾਂਦੇ ਵੀ ਤੁਸੀਂ ਨਾਮ ਜਪੋ।
ਹੂੰ
ਤੇ ਹੁਣ ਚੌਵੀ ਘੰਟੇ ਆਪਾਂ ਗਰਾਈਆਂ ਥੋੜ੍ਹਾ ਖਾਂਦੇ ਹਾਂ, ਚੌਵੀ ਘੰਟੇ ਤਾਂ ਆਪਾਂ ਸਾਸ ਗਰਾਸ ਹੀ ਲੈਂਦੇ ਨਾ। ਤੇ ਉਹ ਸਾਸ ਗਰਾਸ ਵੀ ਇੱਕ ਜੁਗਤ ਏ ਸਿਮਰਨ ਕਰਨ ਦੀ, ਵੀ ਜਦੋਂ ਸਾਡਾ ਜਨਮ ਹੋਇਆ ਨਾਭੀ ਤੋਂ ਸਾਡੀ ਲਿਵ ਟੁੱਟੀ, ਇੱਥੋਂ ਰਸਤਾ ਬੰਦ ਹੋ ਗਿਆ ਤੇ ਸਵਾਸ ਅੰਦਰ ਗਿਆ ਤੇ ਹਵਾ ਦੇ ਦਬਾਅ ਦੇ ਨਾਲ ਇੱਥੋਂ ਵੀ ਰਸਤਾ ਬੰਦ ਹੋ ਗਿਆ।
ਹੂੰ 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 ਹੂੰ
ਇਸ ਕਰਕੇ ਗੁਰੂ ਸਾਹਿਬਾਂ ਨੇ ਆਖਿਆ ਵੀ ਜਦੋਂ ਤੁਸੀਂ ਸਵਾਸ ਅੰਦਰ ਜਾਂਦਾ, ਨਾਭੀ ਤੇ ਚੋਟ ਵੱਜਦੀ, ਇੱਥੋਂ ਸੁਖਮਨਾ ਖੁੱਲ੍ਹਦੀ ਤੇ ਸ਼ਬਦ ਪ੍ਰਗਟ ਹੋਣਗੇ।
ਹੂੰ
ਜਦੋਂ ਗਗਨ ਨੂੰ ਸਵਾਸ ਜਾਂਦਾ ਹੈ ਤੇ ਉੱਪਰੋਂ ਸੁਖਮਨਾ ਖੁੱਲ੍ਹਦੀ। ਤੇ ਮਹਾਰਾਜ ਕਹਿੰਦੇ ਵੀ ਜਦੋਂ ਤੁਸੀਂ ਸਵਾਸ ਗ੍ਰਾਸ ਸਿਮਰਨ ਕਰੋਗੇ ਤੇ ਨਾਲ ਨਾਲ ਤੁਸੀਂ ਇਹਨੂੰ ਕੰਨਾਂ ਦੇ ਨਾਲ ਸੁਣੀ ਜਾਓਗੇ।
ਹੂੰ
ਇਹ ਜੁਗਤ ਹੈ, ਇਹ ਜੁਗਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਪ੍ਰਮਾਣਿਤ ਹੈ। ਉਹਨਾਂ ਨੇ ਪ੍ਰਵਾਨਗੀ ਦਿੱਤੀ ਆ ਵੀ ਗੁਰਸਿੱਖ ਨੇ ਇੱਦਾਂ ਸਿਮਰਨ ਕਰਨਾ ਹਰ ਜਗ੍ਹਾ ਤੇ, ਰਸਨਾ ਗਾਈਏ ਸਰਵਨੀ ਸੁਣੀਏ ਹਿਰਦੇ ਧਿਆਈਏ ਸੋਈ।
ਹੂੰ
ਵੀ ਰਸਨਾ ਨਾਲ ਜਪਣਾ ਤੇ ਕੰਨਾਂ ਨਾਲ ਗੁਰਸਿੱਖ ਨੇ ਸੁਣਨਾ ਹੈ ਔਰ ਅੰਮ੍ਰਿਤ ਵੇਲੇ ਤੋਂ ਹੀ ਇਹ ਅਭਿਆਸ ਸ਼ੁਰੂ ਕਰ ਦੇਣਾ।
ਹੂੰ।
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ।